ਪਰ ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਇਹ ਗੱਲ ਬੜੀ ਔਖੀ ਹੈ। ਕਿਹੜੀ? ਨਾ ਬੰਦਾ ਉਪਮਾ ਕਰੇ, ਨਾ ਬੰਦਾ ਨਿੰਦਾ ਕਰੇ, ਨਾ ਗੱਲ ਵਧਾ ਕੇ ਕਰੇ, ਨਾ ਗੱਲ ਘਟਾ ਕੇ ਕਰੇ। ਜਾਂ ਤੇ ਵਧਾ ਕੇ ਕਰੇਗਾ ਜਾਂ ਘਟਾ ਕੇ ਕਰੇਗਾ, ਰਹਿ ਨਹੀਂ ਸਕਦਾ। ਔਰ ਜੇ ਇੱਕ ਦਫਾ ਖੁਸ਼ਾਮਦ ਕਰਨ ਦੀ ਆਦਤ ਪੈ ਜਾਏ ਤਾਂ ਫਿਰ ਖੁਸ਼ਾਮਦ ਕਰਦਾ ਰਹੇਗਾ, ਔਰ ਇੱਕ ਦਫਾ ਨਿੰਦਾ ਕਰਨ ਦੀ ਆਦਤ ਪੈ ਗਈ ਤਾਂ ਨਿੰਦਾ ਛੁੱਟਦੀ ਨਹੀਂ। ਮੈਂ ਗੁਰੂ ਨਾਨਕ ਦਾ ਇੱਕ ਬੋਲ ਪੜ੍ਹ ਕੇ ਬੜਾ ਹੈਰਾਨ ਹੋਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਮਾਤਮਾ, ਤੂੰ ਸਾਰੀ ਬਿਮਾਰੀਆਂ ਦੀਆਂ ਦਵਾਈਆਂ ਪੈਦਾ ਕੀਤੀਆਂ ਨੇ। ਇਹ ਗੱਲ ਵੱਖਰੀ ਹੈ ਕਿਸੇ ਵੈਦ ਨੂੰ ਉਹ ਜੜੀ ਬੂਟੀ ਨਾ ਲੱਭੀ ਹੋਵੇ, ਇਹ ਗੱਲ ਵੱਖਰੀ ਹੈ, ਪਰ ਐਸਾ ਕੋਈ ਰੋਗ ਨਹੀਂ ਜਿਹਦੀ ਦਵਾਈ ਨਾ ਹੋਵੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਔਖਦ ਸਭੇ ਕੀਤਿਆਂ, ਬੜੀ ਕੀਮਤੀ ਪੰਕਤੀ ਹੈ। ਹਰ ਬਿਮਾਰੀ ਦੀ ਹੇ ਪ੍ਰਭੂ ਤੂੰ ਔਸ਼ਧੀ ਬਣਾਈ ਹੈ, ਪਰ ਮੈਂ ਦੇਖਦਾ ਇੱਕ ਬਿਮਾਰੀ ਐਸੀ ਹੈ ਜਿਹਦੀ ਔਸ਼ਧੀ ਨਹੀਂ, ਤੂੰ ਵੀ ਨਹੀਂ ਬਣਾਈ। ਹੈਰਾਨਗੀ ਗੁਰੂ ਨਾਨਕ ਦੇ ਬੋਲ, ਔਖਦ ਸਭੇ ਕੀਤਿਆਂ ਨਿੰਦਕ ਕਾ ਦਾਰੂ ਨਾ ਹੈ। ਐ ਹੀ ਕੋਈ ਨਹੀਂ, ਜਿਹਨੂੰ ਨਿੰਦਾ ਕਰਨ ਦੀ ਆਦਤ ਪੈ ਗਈ ਹੈ ਨਾ, ਫਿਰ ਕੋਈ ਇਲਾਜ ਨਹੀਂ। ਇਹ ਜਿੱਥੇ ਬੈਠੇਗਾ ਨਿੰਦਾ ਹੀ ਕਰੇਗਾ, ਜ਼ਿੰਦਗੀ ਇਸੇ 'ਚ ਬਤੀਤ ਕਰੇਗਾ। ਨਿੰਦਾ ਕਰਨਾ ਇਸ ਦਾ ਸ਼ੌਕ ਹੋਵੇਗਾ, ਦੂਜੇ ਨੂੰ ਘਟਾ ਕੇ ਜੋ ਬਿਆਨ ਕਰੇਗਾ ਤਾਂ ਇਹਦੀ ਹੰਕਾਰ ਨੂੰ ਥੋੜਾ ਰਸ ਮਿਲੇਗਾ। ਨਿੰਦਾ ਦਾ ਰਸ ਕੀ ਹੈ? ਦੂਜੇ ਨੂੰ ਘਟਾ ਕੇ ਬਿਆਨ ਕਰਨਾ ਤਾਂ ਕਿ ਅਸੀਂ ਵੱਡੇ ਹੋ ਸਕੀਏ, ਹੋਰ ਕੀ ਹੈ, ਹੋਰ ਕੀ ਰਸ ਹੋ ਸਕਦਾ ਹੈ? ਮਨੁੱਖ ਨਿੰਦਾ ਕਰਨਾ ਚਾਹੁੰਦਾ ਹੈ ਦੂਸਰੇ ਦੀ, ਔਰ ਮਨੁੱਖ ਉਪਮਾ ਵੀ ਸੁਣਨਾ ਚਾਹੁੰਦਾ ਹੈ ਆਪਣੀ। ਮਨੁੱਖ ਨਿੰਦਾ ਸੁਣਨਾ ਚਾਹੁੰਦਾ ਹੈ ਦੂਸਰੇ ਦੀ, ਮਨੁੱਖ ਉਪਮਾ ਸੁਣਨਾ ਚਾਹੁੰਦਾ ਹੈ ਆਪਣੀ। ਦੁਖੀ ਹੋ ਜਾਂਦਾ ਹੈ ਉਦੋਂ ਜਦ ਉਪਮਾ ਦੂਸਰੇ ਦੀ ਹੋਵੇ, ਦੁਖੀ ਹੋ ਜਾਂਦਾ ਹੈ ਉਦੋਂ ਜਦ ਨਿੰਦਾ ਆਪਣੀ ਹੋਵੇ, ਖੁਸ਼ ਹੋ ਜਾਂਦਾ ਹੈ ਉਦੋਂ ਜਦ ਨਿੰਦਾ ਦੂਜੇ ਦੀ ਹੋਵੇ, ਪ੍ਰਸੰਨ ਹੋ ਜਾਂਦਾ ਉਦੋਂ ਜਦ ਉਪਮਾ ਆਪਣੀ ਹੋਵੇ। ਇਸ ਤਰ੍ਹਾਂ ਹੀ ਹੋਰ ਕੀ ਹੈ। ਅਨੰਤ ਐਸੇ ਨੇ, ਸਾਹਿਬ ਕਹਿੰਦੇ ਨੇ, ਜੋ ਨਿੰਦਾ ਦੀ ਪੰਡ ਆਪਣੇ ਸਿਰ ਦੇ ਉੱਤੇ ਚੁੱਕ ਚੁੱਕ ਕੇ ਭਾਰ ਵਧਾਈ ਜਾਂਦੇ ਨੇ, ਵਧਾਈ ਜਾਂਦੇ ਨੇ, ਵਧਾਈ ਜਾਂਦੇ ਨੇ। ਅਸੰਖ ਨਿੰਦਕ ਸਿਰ ਕਰੇ ਭਾਰ। ਹਾਂਜੀ,
ਨਾਨਕ ਨੀਚ ਕਹੈ ਵਿਚਾਰ।
ਇੱਕ ਨੁਕਤਾ ਇਸ ਪੌੜੀ ਦੇ ਵਿੱਚ ਬੜਾ ਕੀਮਤੀ ਹੈ। ਮੈਂ ਵੀਹ ਪੌੜੀਆਂ ਤੱਕ ਸੋਚਦਾ, ਚੂੰਕਿ ਪਰਸੋਂ ਤੱਕ ਵੀਹ ਪੌੜੀਆਂ ਕਰ ਜਾਈਏ, ਮੇਰੇ ਚੇਤੇ 'ਚ ਰਵੇ, ਇਸ ਵਾਸਤੇ ਮੈਂ ਤੇਜ਼ੀ ਨਾਲ ਚੱਲ ਰਿਹਾ। ਨਾਨਕ ਨੀਚ ਕਹੇ ਵਿਚਾਰੇ, ਜਿਹੜੀਆਂ ਚਾਰ ਪੌੜੀਆਂ ਨਾ ਹੈ ਤੇ ਕੁਦਰਤ ਦੇ ਵਿਚਾਰ, ਪਰ ਤਿੰਨ ਪੌੜੀਆਂ ਦੇ ਤੇ ਇਹ ਪੰਕਤੀ ਹੈ, ਕੁਦਰਤ ਕੌਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਬਲਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਪੌੜੀ ਦੇ ਸਤਿਗੁਰ ਨੇ ਇਹ ਪੰਕਤੀ ਨਹੀਂ ਲਿਖੀ, ਕੁਦਰਤ ਕੌਣ ਕਹਾ ਵਿਚਾਰ। ਚਲਦੀ ਤੇ ਕੁਦਰਤ ਦੀ ਵਿਚਾਰ ਹੈ। ਇਸ ਪੰਕਤੀ ਨੂੰ ਇੱਕ ਪਾਸੇ ਕਰ ਦਿੱਤਾ ਹੈ। ਇਸ ਦੀ ਥਾਂ ਤੇ ਕੀ ਹੈ? ਨਾਨਕ ਨੀਚ ਕਹੇ ਵਿਚਾਰ। ਇਹਨਾਂ ਸਾਰਿਆਂ ਦੇ ਨੀਚਾਂ ਦੀ ਵਿਚਾਰ ਕਰਨ ਵਾਲਾ ਕੌਣ ਹੈ? ਅਰਥ ਕਰਨ ਲੱਗਿਆਂ ਮਨੁੱਖ ਦੀ ਜ਼ਬਾਨ ਕੰਬਦੀ ਹੈ। ਉਹਨਾਂ ਨੀਚਾਂ ਦੇ ਨਾਲ ਸਤਿਗੁਰ ਖੜੇ ਹੋ ਗਏ।
ਮੈਂ ਵੀ ਇਸੇ ਕਤਾਰ ਵਿੱਚ ਜਿਨ੍ਹਾਂ ਦੀ ਮੈਂ ਗਿਣਤੀ ਕਰਦਾ ਪਿਆ, ਜਿਨ੍ਹਾਂ ਨੂੰ ਮੈਂ ਅੰਧੇਰੇ ਪੱਖ ਦੇ ਵਿੱਚ ਬਿਆਨ ਪਿਆ ਕਰਦਾ, ਮੈਂ ਵੀ ਇਹਨਾਂ 'ਚ ਹੀ ਹਾਂ। ਚਾਨਣ ਪੱਖ ਦਾ ਜ਼ਿਕਰ ਕਰਦੇ ਹਾਂ ਤੇ ਕਹਿੰਦੇ ਨੇ ਕੁਦਰਤ ਦੀ ਵਿਚਾਰ, ਕੁਦਰਤ ਕੌਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਬਲਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜਦ ਹਨੇਰੇ ਪੱਖ ਦੀ ਵਿਚਾਰ ਕਰਦੇ ਨੇ ਤਾਂ ਸਤਿਗੁਰ ਇਹਨਾਂ ਸਾਰਿਆਂ ਨੂੰ ਕੱਲਾ ਨਹੀਂ ਛੱਡਦੇ, ਉਹਨਾਂ ਨਾਲ ਆਪ ਹੀ ਖੜੇ ਹੋ ਜਾਂਦੇ ਨੇ। ਨਾਨਕ ਨੀਚ ਕਹੇ ਵਿਚਾਰ, ਇਹਨਾਂ ਨੀਚਾਂ ਦੀ ਵਿਚਾਰ ਕਰਨ ਵਾਲਾ ਕੌਣ ਹੈ? ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਏ ਪ੍ਰਭੂ, ਮੈਂ ਤੇ ਇੱਕ ਦਫਾ ਵੀ ਤੈਥੋਂ ਸਦਕੇ ਨਹੀਂ ਹੋ ਸਕਦਾ, ਤੂੰ ਮਹਾਨ ਹੈ। ਜੋ ਤੁਧ ਭਾਵੇ ਸਾਈ ਬਲਿਕਾਰ, ਜੋ ਤੈਨੂੰ ਭਾਵਦਾ ਹੈ, ਚੰਗਾ ਹੈ, ਠੀਕ ਹੈ, ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦੀਵੀ ਹੈ, ਸਲਾਮਤ ਹੈ, ਆਕਾਰ ਤੋਂ ਰਹਿਤ ਹੈ। ਧੰਨ ਗੁਰੂ ਨਾਨਕ ਦੀ ਇਹ ਵਿਨਮਰਤਾ, ਇਹ ਨਿਰਮਾਣਤਾ ਦੇਖਣ ਨੂੰ ਬਣਦੀ ਹੈ। ਕਮਾਲ ਦੀ ਗੱਲ, ਕਿਤਨੇ ਹੈਰਾਨਕੁਨ ਢੰਗ ਨਾਲ ਇਸ ਪੌੜੀ ਨੂੰ ਸਤਿਗੁਰ ਨੇ ਬਿਆਨ ਕੀਤਾ ਹੈ ਵੀ ਇਤਨੇ ਨੀਚਾਂ ਦੀ ਵਿਚਾਰ ਕਰਨ ਵਾਲਾ ਕੌਣ ਹੈ? ਇਹ ਨੀਚ ਦੁਖੀ ਨਾ ਹੋ ਜਾਣ, ਇਹ ਹਰਾਮਖੋਰ, ਇਹ ਝੂਠੇ, ਇਹ ਪਾਪੀ, ਇਹ ਹਥਿਆਰੇ, ਇਹ ਨਿੰਦਕ, ਇਹ ਮੂਰਖ, ਇਹਨਾਂ ਦੀ ਗਿਣਤੀ ਕਰਕੇ ਆਪ ਉਹਨਾਂ ਦੀ ਲਾਈਨ 'ਚ ਖੜੇ ਹੋ ਜਾਂਦੇ ਨੇ ਵੀ ਮੈਂ ਵੀ ਇਸੇ ਪੱਖ ਦੇ 'ਚ ਹਾਂ ਇਹਨਾਂ ਦੇ ਨਾਲ। ਨੀਚਾਂ ਅੰਦਰ ਨੀਚ ਜਾਤ, ਨੀਚੀ ਹਉ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਬਲਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕੁਦਰਤ ਕੌਣ ਕਹਾ ਵਿਚਾਰ।